भारत माता की,
भारत माता की जय।
ਬੰਗਲਾਦੇਸ਼ 'ਚ ਜਿਸ ਤਰੀਕੇ ਨਾਲ ਪਿਛਲੀ ਦਿਨੀਂ ਹਿੰਦੂ ਅਸੁਰੱਖਿਅਤ ਹੋਇਆ ਹੈ ਔਰ ਜਾਨਲੇਵਾ ਹਮਲੇ ਉੱਥੇ ਲਗਾਤਾਰ ਹੋ ਰਹੇ ਹੈ, ਉਹਦੇ ਵਿਰੋਧ 'ਚ ਸਾਰਾ ਸਮਾਜ ਇਕੱਠਾ ਹੋ ਕੇ ਰੋਸ ਮਾਰਚ ਕੱਢ ਰਿਹਾ ਹੈ।
ਸਰਕਾਰ ਬਦਲਣ ਦੇ ਇੱਕਦਮ ਬਾਅਦ ਜੋ ਉੱਥੇ ਹਿੰਦੂਆਂ ਦੇ ਉੱਤੇ ਤਸ਼ੱਦਦ ਹੋ ਰਿਹਾ ਹੈ, ਉਸ ਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ।
ਸਾਰੇ ਹੀ ਹਿੰਦੂ ਸੰਗਠਨਾਂ ਦੇ ਭੈਣ ਭਰਾ, ਚਾਹੇ ਉਹ ਕਿਸੇ ਵੀ ਖੇਤਰ 'ਚ ਕੰਮ ਕਰਦੇ ਨੇ, ਇਹ ਇੱਕ ਸਮਾਜਿਕ ਕੰਮ ਹੈ ਕਿ ਬੰਗਲਾਦੇਸ਼ 'ਚ ਜਿਸ ਤਰੀਕੇ ਨਾਲ ਪਿਛਲੀ ਦਿਨੀਂ ਹਿੰਦੂ ਅਸੁਰੱਖਿਅਤ ਹੋਇਆ ਹੈ ਔਰ ਜਾਨਲੇਵਾ ਹਮਲੇ ਉੱਥੇ ਲਗਾਤਾਰ ਹੋ ਰਹੇ ਹੈ, ਉਹਦੇ ਵਿਰੋਧ 'ਚ ਸਾਰਾ ਸਮਾਜ ਇਕੱਠਾ ਹੋ ਕੇ ਰੋਸ ਮਾਰਚ ਕੱਢ ਰਿਹਾ ਹੈ ਔਰ ਅਸੀਂ ਵੀ ਉਹਦਾ ਹਿੱਸਾ ਬਣਨ ਲਈ ਆਏ ਹਾਂ ਤਾਂ ਕਿ ਬੰਗਲਾਦੇਸ਼ ਦੇ ਅੰਦਰ ਹਿੰਦੂ ਸੁਰੱਖਿਅਤ ਰਹੇ, ਉਹਨਾਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਏ ਔਰ ਅੰਤਰਰਾਸ਼ਟਰੀ ਸਮੁਦਾਵਾਂ ਦਾ ਵੀ ਧਿਆਨ ਇਸ ਗੱਲ ਵੱਲ ਜਾਏ ਕਿ ਧਰਮ ਦੇ ਆਧਾਰ ਦੇ ਉੱਤੇ ਕਿਸੇ ਦਾ ਉਤਪੀੜਨ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਹੀ ਅਸੀਂ ਇੱਥੇ ਸਾਰੇ ਅੱਜ ਇਕੱਠੇ ਹੋਏ।
ਇਸ ਤਰ੍ਹਾਂ ਹੈ ਕਿ ਪਿਛਲੇ ਦਿਨੀਂ ਬੰਗਲਾਦੇਸ਼ ਦੇ ਵਿੱਚ ਸਰਕਾਰ ਬਦਲੀ ਹੈ ਔਰ ਸਰਕਾਰ ਜਿਹੜੀ ਬਦਲੀ ਹੈ, ਉਹਦੇ ਵਿੱਚ ਉੱਥੋਂ ਦੇ ਕਿਸੇ ਹਿੰਦੂ ਨੇ ਉਹਦਾ ਵਿਰੋਧ ਨਹੀਂ ਕੀਤਾ, ਉਹਦਾ ਸਮਰਥਨ ਕੀਤਾ ਹੋਏਗਾ ਪਰ ਵਿਰੋਧ ਨਹੀਂ ਕੀਤਾ। ਪਰ ਸਰਕਾਰ ਬਦਲਣ ਦੇ ਇੱਕਦਮ ਬਾਅਦ ਜੋ ਉੱਥੇ ਹਿੰਦੂਆਂ ਦੇ ਉੱਤੇ ਤਸ਼ੱਦਦ ਹੋ ਰਿਹਾ ਹੈ, ਉਸ ਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਇਹ ਇੱਕ ਮਨੁੱਖਤਾ ਦੇ ਉੱਤੇ ਬਹੁਤ ਬੜਾ ਕਲੰਕ ਹੈ ਕਿ ਉੱਥੋਂ ਦੇ ਜਿਹੜੇ ਹਿੰਦੂ ਨੇ, ਉਹਨਾਂ ਦਾ, ਜਿਹੜੇ ਹੋਰ ਅਲਪਸੰਖਿਅਕ ਨੇ, ਸਿੱਖ ਨੇ, ਬੌਧ ਨੇ, ਜੈਨ ਨੇ, ਉਹਨਾਂ ਦੇ ਉੱਪਰ ਅੱਤਿਆਚਾਰ ਹੋ ਰਿਹਾ। ਉਹਨਾਂ ਦੇ ਜਿਹੜੇ ਧਾਰਮਿਕ ਸਥਾਨ ਨੇ, ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਮਹਿਲਾਵਾਂ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ, ਉਹਨਾਂ ਦੀ ਸੰਪਤੀ ਨੂੰ ਜਲਾਇਆ ਜਾ ਰਿਹਾ ਹੈ। ਅਸੀਂ ਇਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਇਸ ਨਾਤੇ ਪੂਰੇ ਸਮਾਜ ਨੂੰ, ਪੂਰੇ ਹਿੰਦੂ ਨੂੰ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਹੈ। ਔਰ ਮੇਰਾ ਨਿਵੇਦਨ ਹੈ ਸਭ ਹਿੰਦੂ ਸੰਸਥਾਵਾਂ ਦੇ ਅੱਗੇ, ਇਸ ਮੁੱਦੇ ਦੇ ਉੱਤੇ ਅਸੀਂ ਸਾਰੇ ਇਕੱਠੇ ਹੋ ਕੇ ਇਹਦਾ ਵਿਰੋਧ ਕਰੀਏ। ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ। ਲਗਾਤਾਰ ਜਿਹੜਾ ਹਿੰਦੂਆਂ ਪਰ ਅਤਿਆਚਾਰ ਹੋਇਆ, ਉਹਦੇ ਬਾਰੇ 'ਚ ਅੱਜ ਰੋਸ ਪ੍ਰਦਰਸ਼ਨ ਭਾਰਤੀ ਜਨਤਾ ਪਾਰਟੀ ਔਰ ਬਾਕੀ ਸਾਰੀਆਂ ਜਿਹੜੀਆਂ ਪਾਰਟੀਆਂ ਨੇ, ਚਾਹੇ ਉਹ ਵਪਾਰ ਮੰਡਲ ਹੈ, ਬਾਕੀ ਜਿਹੜੇ ਅਨਿਆ ਸੰਗਠਨ ਨੇ, ਸਭ ਜਿਹੜੇ ਨੇ ਉਹ ਰੋਸ ਪ੍ਰਦਰਸ਼ਨ ਕਰ ਰਹੇ।
ਹਾਂਜੀ ਮਾਸਟਰ ਜੀ, ਅੱਜ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕੀ ਕਹਿਣਾ ਚਾਹੁੰਦੇ ਹੋ?
बांग्लादेश जो एक धर्मनिरपेक्ष राज्य हिंदुस्तान ने बनाया था 1971 में, आज वो कट्टर इस्लामिक कंट्री बन गया और हिंदुओं के घरों को जलाया जा रहा है, हिंदुओं की संपत्ति को लूटा जा रहा है। लगभग 100 हिंदू का कत्ल कर दिया गया और सारा देश बेचैन है, चिंतित है। अंतर्राष्ट्रीय स्तर के ऊपर मोदी जी को ये बात उठानी चाहिए कि ये नरसंहार रुकना चाहिए और हर सूरत पे बांग्लादेश पे लॉ एंड ऑर्डर की हुकूमत होनी चाहिए। मैं जो नया एडवाइजर बना है यूसुफ, उनसे करूंगा विनती कि हर सूरत पे लॉ एंड ऑर्डर को बहाल किया जाए बांग्लादेश में, हिंदुओं की जान, माल और उनकी संपत्ति की, उनके घरों की, उनके व्यवसायों की रक्षा की जाए। हिंदू एकबद्ध है। इस देश का हिंदू बांग्लादेश के हिंदुओं के साथ है और बांग्लादेश का हिंदू भी खड़ा हो गया है। हम किसी कीमत पर इस प्रकार की गुंडागर्दी, इस प्रकार का आतंकवाद बांग्लादेश में सहन नहीं करेंगे, क्योंकि हमने, हमारे सैनिकों ने, मुक्ति वाहिनी ने अपना खून बहा करके 1971 में बांग्लादेश को पाकिस्तान से मुक्त कराया था, आज़ाद देश बनाया था। आज़ाद देश आज गर्क हो रहा है। हिंदुस्तान की सारी समूह जनता, हिंदू, मुसलमान, सिख, ईसाई, इस हिंदुस्तान का मुसलमानों के इकट्ठे लेकर के बांग्लादेश के हिंदुओं के अंदर जो कत्ल हो रहा है, उसके खिलाफ।
ਅੱਜ ਜ਼ਿਲ੍ਹਾ ਪਠਾਨਕੋਟ ਦੇ ਅੰਦਰ ਇੱਕ ਭਾਰੀ ਰੋਸ ਪ੍ਰਦਰਸ਼ਨ ਸਮੂਹ ਸਮਾਜ ਵੱਲੋਂ, ਹਿੰਦੂ ਸੁਰੱਖਿਆ ਮੰਚ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸੁਜਾਨਪੁਰ ਵਿਧਾਨ ਸਭਾ ਦੇ ਵਿੱਚੋਂ ਦਿਨੇਸ਼ ਸਿੰਘ ਬੱਬੂ ਦੇ ਨੇਤਰਤਵ ਵਿੱਚ ਹਜ਼ਾਰਾਂ ਹੀ ਲੋਕ ਅੱਜ ਇਸ ਪ੍ਰਦਰਸ਼ਨ ਵਿੱਚ ਸ਼ਾਮਲ ਹੋਣ ਵਾਸਤੇ ਆਇਆ ਹੈ। ਔਰ ਜੋ ਬੰਗਲਾਦੇਸ਼ ਦੇ ਅੰਦਰ ਹਿੰਦੂਆਂ ਦੀ, ਸਿੱਖਾਂ ਦੀ, ਜੈਨ, ਬੌਧ, ਜੋ ਵੀ ਅਲਪਸੰਖਿਅਕ ਲੋਕ ਹੈ, ਜੋ ਉਹਨਾਂ ਦੀ ਦੁਰਦਸ਼ਾ ਕੀਤੀ ਗਈ ਹੈ, ਉਹ ਤੁਸੀਂ ਸਭ ਲੋਕਾਂ ਨੇ ਟੈਲੀਵਿਜ਼ਨ ਦੇ ਅੰਦਰ ਔਰ ਸਭ ਜਗ੍ਹਾ ਜਗ੍ਹਾ ਦੇਖਿਆ, ਮੰਦਿਰ ਤੋੜਤੇ ਗਏ, ਸਾਡੇ ਲੋਕਾਂ ਦੀ ਦੁਕਾਨਾਂ ਲੁੱਟ ਲਈਆਂ ਗਈਆਂ, ਗੁਰਦੁਆਰੇ ਤੋੜਤੇ ਔਰ ਸਾਡੀਆਂ ਮਾਤਾ ਭੈਣਾਂ ਨਾਲ ਜੋ ਅੱਤਿਆਚਾਰ ਕੀਤਾ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਜ ਸਾਰਾ ਹਿੰਦੂ ਸਮਾਜ ਜਾਗਰਿਤ ਹੋਇਆ। ਅੱਜ ਅਸੀਂ ਭਾਰਤ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਉਹਨਾਂ ਨਾਲ ਗੱਲ ਕਰੇ, ਸਾਡੇ ਹਿੰਦੂ ਭੈਣ ਭਰਾਵਾਂ ਦੇ ਨਾਲ ਜੋ ਅੱਤਿਆਚਾਰ ਹੋ ਰਿਹਾ, ਉਹਨੂੰ ਇਮੀਡੀਏਟ ਬੰਦ ਕਰੇ, ਨਹੀਂ ਤਾਂ ਐਸਾ ਸਮੇਂ ਆਏਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਹਿੰਦੂਆਂ ਨੂੰ ਕਾਬੂ ਕਰਨਾ ਮੁਸ਼ਕਲ ਹੋ ਜਾਏਗਾ ਹਿੰਦੁਸਤਾਨ 'ਚ। ਅਸੀਂ ਆਪਣਾ ਬਦਲਾ ਲੈਣਾ ਜਾਣਦੇ ਹਾਂ, ਲੇਕਿਨ ਅਸੀਂ ਅਨੁਸ਼ਾਸਨ ਦੇ ਅੰਦਰ ਰਹਿ ਕਰਕੇ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅੱਜ ਅਸੀਂ ਭਾਰਤ ਸਰਕਾਰ ਨੂੰ ਸੰਦੇਸ਼ ਦੇ ਰਹੇ ਹਾਂ ਕਿ ਆਪਣਾ ਰਵੱਈਆ ਉਹਦੇ ਖਿਲਾਫ ਗਵਰਨਮੈਂਟ ਦੇ ਨਾਲ ਗੱਲ ਕਰੇ ਔਰ ਸਾਡੇ ਅਲਪਸੰਖਿਅਕ ਲੋਕ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਜੈਨ ਹੈ, ਚਾਹੇ ਬੌਧ ਹੈ, ਜੋ ਵੀ ਹੈ, ਉਹਨਾਂ ਨੂੰ ਅਤਿਆਚਾਰ ਬੰਦ